ਬਾਬਾ ਵੈਦ ਰੋਗੀਆਂ ਦਾ ਰੋਗ ਵਿਆਪਕ ਹੈ ਸੰਸਾਰ ਰੋਗੀ ਨਾਮਦਾਰੂ ਮੈਲ ਲਾਗੇ ਸੱਚ ਬਿਨ ਸਮਸਤ ਸੰਸਾਰ ਰੋਗੀ ਹੈ ਔਰ ਹੈਰਾਨਗੀ ਹੈ ਰੋਗ ਨੂੰ ਨਿਵਰਤ ਕਰਨ ਦੇ ਸਾਧਨ ਆਧੁ ਕਾਲ ਤੋਂ ਮਨੁੱਖਤਾ ਲੱਭਦੀ ਰਹੀ ਹੈ ਬਹੁਤ ਕੁਝ ਲੱਭਿਆ ਹੈ ਬਹੁਤ ਕੁਝ ਲੱਭਿਆ ਹੈ ਆਯੁਰਵੇਦ ਆਚਾਰੀਆ ਅੱਗੇ ਆਏ ਤਰ੍ਹਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਲੈ ਕੇ ਫਿਰ ਅਸੀਂ ਦੇਖਦੇ ਹਾਂ ਹੋਮੋਪੈਥੀ ਅੱਗੇ ਆਈ ਨੈਚਰ ਪੈਥੀ ਅੱਗੇ ਆਈ ਐਲੋਪੈਥੀ ਦਾ ਬੋਲਬਾਲਾ ਹੋਇਆ ਪਰ ਇਹ ਸਭ ਕੁਝ ਦੇ ਹੁੰਦੇ ਹੋਇਆ ਰੋਗਾਂ ਦਾ ਵੀ ਬੋਲ ਵਾਲਾ ਇਤਨੀ ਜ਼ੋਰ ਨਾਲ ਇਹ ਔਸ਼ਦੀਆਂ ਨਹੀਂ ਬੋਲ ਰਹੀਆਂ ਜਿੰਨੀ ਜ਼ੋਰ ਦੇ ਨਾਲ ਰੋਗਾਂ ਦੀ ਪੀੜਾ ਪ੍ਰਗਟ ਹੋ ਰਹੀ ਹੈ ਰੋਗਾਂ ਦਾ ਰੋदन ਪ੍ਰਗਟ ਹੋ ਰਿਹਾ ਹੈ ਮੈਡੀਕਲ ਸਟੋਰ ਦਵਾਈਆਂ ਨਾਲ ਭਰੇ ਪੈਨੇ ਮਨੁੱਖ ਦੀ ਕਾਇਆ ਰੋਗਾਂ ਨਾਲ ਭਰੀ ਪਈ ਹੈ ਰੋਗਾਂ ਨਾਲ ਭਰੀ ਐਸਾ ਨਹੀਂ ਹੈ ਕਿ ਰੋਗ ਮਨੁੱਖ ਨੂੰ ਚੰਬੜੇ ਨੇ ਮਨੁੱਖ ਹੀ ਇੱਕ ਰੋਗ ਹੈ ਮਨੁੱਖ ਹੀ ਇੱਕ ਸਮੱਸਿਆ ਹੈ ਅਗਰ ਮਨੁੱਖ ਇੱਕ ਰੋਗ ਹੈ ਤਾਂ ਗੁਰਬਾਣੀ ਇਸ ਦਾ ਵਿਭਾਜਨ ਕਰਦੀ ਹੈ ਦੋ ਹਿੱਸਿਆਂ ਵਿੱਚ ਤਨ ਰੋਗ ਹੈ ਮਨ ਰੋਗ ਹੈ ਤਨ ਵਿੱਚ ਇਹ ਜੋ ਰੋਗ ਹੈ ਅਨੰਤ ਬਿਮਾਰੀਆਂ ਨੇ ਮਨ ਦੇ ਜੋ ਰੋਗ ਹੈ ਅਨੰਤ ਚਿੰਤਾਵਾਂ ਦਾ ਅਨੰਤ ਚਿੰਤਾਵਾਂ ਤੇ ਸੋਗ ਇੰਜ ਕਹਿ ਲੋ ਤਨ ਦੇ ਚ ਰੋਗ ਮਨ ਦੇ ਚ ਸੋਗ ਅਨੰਤ ਚਿੰਤਾਵਾਂ ਦਾ ਜੋ ਸਮੂਹ ਹੈ ਉਹ ਹੈ ਸੋਗ ਤੇ ਅਨੰਤ ਬਿਮਾਰੀਆਂ ਦਾ ਜੋ ਇਕੱਠ ਹੈ ਉਹ ਰੋਗ ਇਹ ਚਲਦਾ ਫਿਰਦਾ ਮਨੁੱਖ ਇੰਜ ਅੰਦਾਜ਼ਾ ਲਾ ਲੋ ਰੋਗ ਚੱਲ ਰਿਹਾ ਹੈ ਸੋਗ ਚੱਲ ਰਿਹਾ ਹੈ ਦੋ ਮਨੁੱਖ ਕਿਦਰੇ ਮਿਲਣ ਰੋਗਾਂ ਦਾ ਮਿਲਾਪ ਹੋਇਆ ਸੋਗਾਂ ਦਾ ਮਿਲਾਪ ਹੋਇਆ ਔਰ ਗੁਫ਼ਤਗੂ ਦੇ ਚ ਰੋਗ ਹੀ ਪ੍ਰਗਟ ਹੋਣਗੇ ਆਪਣੀਆਂ ਆਪਣੀਆਂ ਸਮੱਸਿਆਵਾਂ ਹੀ ਪ੍ਰਗਟ ਹੋਣਗੀਆਂ ਇੱਕ ਦੂਜੇ ਨੇ ਆਪਣਾ ਸੋਗ ਦੱਸਣਾ ਹੈ ਇੱਕ ਦੂਸਰੇ ਨੇ ਆਪਣਾ ਰੋਗ ਦੱਸਣਾ ਹੈ ਤਾਂ ਇਹ ਇੱਕ ਸਚਾਈ ਹੋ ਗਈ ਰੋਗ ਹੀ ਰੋਗ ਨਾਲ ਮਿਲਿਆ ਹੈ ਸੋਗ ਹੀ ਸੋਗ ਨਾਲ ਮਿਲਿਆ ਹੈ ਬੇਖੜ ਨੂੰ ਤੈਂ ਜਿ ਦਿਖਾਈ ਦੇਗਾ ਮਿੱਤਰ ਮਿੱਤਰ ਨਾਲ ਮਿਲਿਆ ਹੈ ਪਰ ਗੁਰਬਾਣੀ ਦੀ ਰੋਸ਼ਨੀ 'ਚ ਦੇਖੋ ਨਹੀਂ ਰੋਗ ਦਾ ਹੀ ਰੋਗ ਨਾਲ ਮਿਲਣਾ ਹੋਇਆ ਹੈ ਦੇਖਣ ਨੂੰ ਤੇ ਇੰਜ ਤੇ પતિ ਦਾ ਮਿਲਣ ਹੋਇਆ ਹੈ ਪਰ ਕੌਣ ਦੱਸੇ ਇੱਕ ਚਿੰਤਾ ਦੂਸਰੀ ਚਿੰਤਾ ਨਾਲ ਜਾ ਮਿਲੀ ਹੈ ਇੱਕ ਰੋਗ ਦੂਸਰੇ ਰੋਗ ਦੇ ਬਗਲ 'ਗੇ ਰੋਇਆ ਹੈ ਕਹਿੰਦੇ ਨੇ ਹਸਪਤਾਲ ਦੇ ਅੰਦਰ ਦਾਖਲ ਮਰੀਜ਼ ਮਰੀਜ਼ਾਂ ਦੀ ਮਰੀਜ਼ਾਂ ਨਾਲ ਦੋਸਤੀ ਹੋ ਜਾਂਦੀ ਹੈ ਰੋਗੀਆਂ ਦੀ ਰੋਗੀਆਂ ਨਾਲ ਦੋਸਤੀ ਹੋ ਜਾਂਦੀ ਹੈ ਜੇਲ੍ਹ ਦੇ ਅੰਦਰ ਕੈਦੀਆਂ ਦੀ ਕੈਦੀਆਂ ਨਾਲ ਦੋਸਤੀ ਹੋ ਜਾਂਦੀ ਹੈ ਸੁਤੰਤਰ ਬੰਦਿਆਂ ਨਾਲ ਦੋਸਤੀ ਕਰ ਸਕਣ ਐਸਾ ਮਾਹੌਲੀ ਉਪਲਬਧ ਨਹੀਂ ਹੈ ਐਸਾ ਮਾਹੌਲੀ ਉਹਨਾਂ ਦੇ ਸਾਹਮਣੇ ਨਹੀਂ ਹੈ ਤਾਂ ਕੈਦੀਆਂ ਦੀ ਦੋਸਤੀ ਕੈਦੀਆਂ ਨਾਲ ਹੋ ਜਾਂਦੀ ਹੈ ਰੋਗੀਆਂ ਦੀ ਦੋਸਤੀ ਰੋਗੀਆਂ ਦੇ ਨਾਲ ਹੋ ਜਾਂਦੀ ਹੈ ਤੇ ਜੇ ਮਨੁੱਖ ਦੀ ਖਾਸ ਅੰਤਿਸ਼ਕਰਣ ਦੇ ਚ ਜਾਤ ਮਾਰ ਕੇ ਦੇਖੀ ਹੈ ਰੋਗਾਂ ਦੇ ਭੰਡਾਰ ਤੋਂ ਬਿਨਾ ਹੋਰ ਹੈ ਕਿ ਇੱਕ ਰੋਗ ਹੀ ਦੂਸਰੇ ਰੋਗ ਨੂੰ ਮਿਲ ਰਿਹਾ ਹੈ ਇੱਕ ਚਿੰਤਾ ਹੀ ਦੂਸਰੀ ਚਿੰਤਾ ਨੂੰ ਮਿਲ ਰਹੀ ਹੈ ਕੋਈ ਪੁੱਤਰ ਤੇ ਪਿਤਾ ਦਾ ਮਿਲਾਪ ਨਹੀਂ ਦੋ ਸਮੱਸਿਆਵਾਂ ਦਾ ਮਿਲਾਪ ਹੋ ਰਿਹਾ ਹੈ ਪਿਓ ਨੇ ਆਪਣੀਆਂ ਸਮੱਸਿਆਵਾਂ ਰੱਖ ਦਿੱਤੀਆਂ ਨੇ ਪੁੱਤਰ ਨੇ ਆਪਣੀਆਂ ਸਮੱਸਿਆਵਾਂ ਰੱਖ ਦਿੱਤੀਆਂ ਕੋਈ ਭੈਣ ਭਰਾ ਦਾ ਮਿਲਨ ਨਹੀਂ ਭੈਣ ਨੇ ਆਪਣੀਆਂ ਸਮੱਸਿਆਵਾਂ ਰੱਖ ਦਿੱਤੀਆਂ ਨੇ ਪਰ ਆਨੇ ਆਪਣੀਆਂ ਸਮੱਸਿਆਵਾਂ ਆ ਮਾਰਕ ਦਿੱਤੀਆਂ ਨੇ ਅਗਰ ਗਹਿਰਾਜ ਦੇਖੋ ਕੋਈ ਪਤੀ ਤੇ ਪਤਨੀ ਦਾ ਮਿਲਨ ਨਹੀਂ ਇੱਕ ਦੂਜੇ ਦੇ ਰੋਗਾਂ ਦਾ ਮਿਲਨ ਹੋ ਰਿਹਾ ਹੈ ਇੱਕ ਦੂਜੇ ਦੀਆਂ ਸਮੱਸਿਆਵਾਂ ਦਾ ਮਿਲਨ ਹੋ ਰਿਹਾ ਹੈ ਔਰ ਕਿਤਨੀ ਇਹ ਬਦਕਿਸਮਤ ਦੁਨੀਆ ਹੈ ਕਿ ਦੋ ਰੋਗਾਂ ਦੇ ਮਿਲਾਪ ਦੇਤੇ ਖੁਸ਼ੀ ਜ਼ਾਹਿਰ ਕੀਤੀ ਜਾਏ ਦੋ ਚਿੰਤਾਵਾਂ ਦੇ ਮਿਲਾਪ ਨੂੰ ਮਿਲਣੀ ਆਖਿਆ ਜਾਏ ਦੋ ਮੁਸੀਬਤਾਂ ਦੇ ਦੋ ਕਲ ਕਲੇਸ਼ ਦੇ ਮਿਲਾਪ ਨੂੰ ਖੁਸ਼ੀ ਦਾ ਅਖਾੜਾ ਬਣਾਇਆ ਜਾਏ ਤੇ ਜਿੱਥੇ ਰੋਗ ਹੀ ਖੁਸ਼ੀ ਦਾ ਅਖਾੜਾ ਬਣ ਜਾਏ ਉੱਥੇ ਤੇ ਤੰਦਰੁਸਤ ਹੋਣ ਦੀ ਸੰਭਾਵਨਾ ਹੀ ਨਹੀਂ ਰਹਿ ਜਾਂਦੀ ਜਿੱਥੇ ਕਲ ਕਲੇਸ਼ ਜੀਵਨ ਦਾ લક્ષ ਬਣ ਜਾਏ ਉੱਥੇ ਸੁਖ ਸ਼ਾਂਤੀ ਦੀ ਤਮੰਨਾ ਇੱਕ ਤੇ ਸੁਪਨਾ ਹੋ ਜਾਂਦੀ ਵਾਕਈ ਸੁਪਨਾ ਹੋ ਗਈ ਹੈ ਦੇਖਦੇ ਹਾਂ بڑے بڑے ਇਤਿਹਾਸਕ ਕੀਮਤੀ ਮੰਦਰਾਂ ਦੇ ਦਰਵਾਜ਼ੇ ਵੀ ਬੰਦ ਹੁੰਦੇ ਜਾ ਰਹੇ ਨੇ ਜਦ ਕੋਈ ਉਥੇ ਦਰਸ਼ਨ ਕਰਨ ਲਈ ਨਹੀਂ ਜਾ ਰਿਹਾ ਕੋਈ ਸੁਣਨ ਲਈ ਨਹੀਂ ਜਾ ਰਿਹਾ ਕੁਝ ਅੰਦਰ ਭਾਵਨਾ ਔਰ ਉਮੰਗ ਹੀ ਨਹੀਂ ਬੇਸਤਰ ਮੰਦਰਾਂ ਦੇ ਦਰਵਾਜ਼ੇ ਅੱਜ ਬੰਦ ਨੇ ਯੂਰਪ ਦੇ ਵਿੱਚ ਬੜੇ-ਬੜੇ ਚਰਚ ਬੰਦ ਹੋ ਚੁੱਕੇ ਨੇ ਬੇਸਤਰ ਵੱਡੀਆਂ-ਵੱਡੀਆਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਸਤਸੰਗੀਆਂ ਤੋਂ ਖਾਲੀ ਨੇ ਕਾਰਨ ਰੋਗ ਦਾ ਰੋਗ ਨਾਲ ਮਿਲਣਾ ਹੀ ਖੁਸ਼ੀ ਹੋ ਜਾਏ ਤੇ ਕਿਸ ਨੇ ਗੁਰਦੁਆਰੇ ਦੀ ਸੁਧ ਲੈਣੀ ਹੈ ਕੌਣ ਮੰਦਰ ਦੇ ਚ ਜਾਏਗਾ ਕਿਸ ਨੇ ਨਮਾਜ਼ ਪੜ੍ਹਨੀ ਹੈ ਕੌਣ ਜੋ ਹੈ ਚਰਚ ਦੇ ਜਾਏਗਾ ਇਸ ਵਾਸਤੇ ਸਮਸਤ ਸੰਸਾਰ ਰੋਗੀ ਹੈ ਖੁਸ਼ੀ ਦੇ ਅਖਾੜੇ ਆਨੰਦ ਦੇ ਅਖਾੜੇ ਖੇੜੇ ਦੇ ਅਖਾੜੇ ਸੁਣਨੇ ਹੁੰਦੇ ਜਾ ਰਹੇ ਨੇ ਸਮਸਤ ਸੰਸਾਰ ਅੰਧਾ ਹੋ ਗਿਆ ਹੈ ਅੰਧਾ ਹੋ ਗਿਆ ਹੈ ਮੰਦਰ ਦੇ ਚ ਜਲਦਾ ਹੋਇਆ ਗੀਤਾ ਦਾ ਚਿਰਾਗ ਮਸਜਿਦ ਦੇ ਜਲਦੀ ਹੋਈ ਕੁਰਾਨ ਦੀ ਸ਼ਮਾ ਚਰਚ ਦੇ ਚ ਜਲਦੇ ਹੋਏ ਬਾਈਬਲ ਦੇ ਦੀਪ ਔਰ ਇਸੇ ਤਰੀਕੇ ਦੇ ਨਾਲ ਗੁਰਦੁਆਰਿਆਂ ਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਮਹਾ ਚਾਨਣ ਗੁਰੂਆਂ ਦੀ ਬਾਣੀ ਦੇ ਰੂਪ ਵਿੱਚ ਭੱਟਾਂ ਦੀ ਬਾਣੀ ਦੇ ਰੂਪ ਵਿੱਚ ਭਗਤਾਂ ਦੀ ਬਾਣੀ ਦੇ ਰੂਪ ਵਿੱਚ ਅਨੰਤ ਫੈਲਿਆ ਹੋਇਆ ਹੈ ਪ੍ਰਕਾਸ਼ ਅੰਧਿਆਂ ਦੀ ਦੁਨੀਆ 'ਚ ਬੇਮੈਨੀ ਹੋ ਗਈ ਹੈ ਇੱਕ ਆਲਮ ਤੇ ਇੰਜ ਕਹਿੰਦਾ ਹੈ ਬੁਝ ਚੁਕੇ ਚਿਰਾਗ ਦਹਿਰੋ ਹਰਮ ਦਿਲ ਜਲਾਓ ਕਿ ਰੋਸ਼ਨੀ ਕਮ ਹੈ ਦਰਸਲ ਦਹਿਰੋ ਹਰਮ ਦੇ ਚਿਰਾਗ ਬੁਝੇ ਨਹੀਂ ਪਰ ਅੰਧਿਆਂ ਦੇ ਸਾਹਮਣੇ ਤੇ ਬੁਝੇ ਹੋਏ ਨੇ ਤੋ ਅੰਧੇ ਨੇ ਤੇ ਕਹਿ ਦੇਣਾ ਕਿੱਥੇ ਦੀਵਾ ਕਿੱਥੇ ਦੀਵਾ ਬੁਝਿਆ ਹੋਇਆ ਹੈ ਬੁਝਿਆ ਹੋਇਆ ਹੈ ਜਲਦੇ ਹੋਏ ਦੀਵੇ ਵੀ ਬੁਝੇ ਹੋਏ ਨੇ ਅਗਰ ਅੱਖਾਂ ਦੇ ਦੀਵੇ ਬੰਦ ਨੇ ਅੱਖ ਰੱਖਾਂ ਦੇ ਚਿਰਾਗ ਬੰਦ ਰਹੇ ਔਰੇ ਸ਼ਾਇਰ ਜੋ ਕਹਿ ਰਿਹਾ ਹੈ ਰਮਜ਼ ਦੇਚ ਕਹਿ ਰਿਹਾ ਹੈ ਬੁਝ ਚੁਕੇ ਚਿਰਾਗ ਦਹਿਰੋ ਹਰਮ ਦਿਲ ਜਲਾਓ ਕਿ ਰੋਸ਼ਨੀ ਕਮ ਹੈ ਇਨੂੰ ਗੁਰਨਾਨਕ ਦੇਵ ਜੀ ਮਹਾਰਾਜ ਬੜੇ ਸ਼ਾਇਰਾਨਾ ਅੰਦਾਜ਼ ਵਿੱਚ ਬੜੇ ਆਲਮਾਨਾ ਅੰਦਾਜ਼ ਵਿੱਚ ਔਰ ਬੜੇ ਬਜ਼ੁਰਗ ਬਜ਼ੁਰਗਵਾਨਾ ਅੰਦਾਜ਼ ਦੇ ਦਿੱਸ ਮਨੁੱਖ ਦੀ ਇਸ ਕਮਜ਼ੋਰੀ ਨੂੰ ਉਜਾਗਰ ਕਰਕੇ ਮਨੁੱਖਤਾ ਦੇ ਸਾਹਮਣੇ ਰੱਖਦੇ ਨੇ ਸਹਿਬ ਕਹਿੰਦੇ ਨੇ ਇਹ ਤੇਲ ਦੀਵਾ ਕਿਉਂ ਜਲੇ ਮਨੁੱਖ ਹੈ ਤੇ ਤੂੰ ਦੀਪਕ ਪਰ ਕਰੀਏ ਕਿ ਬੁਝੇ ਆਇਆ ਬੁਝਿਆ ਹੋਇਆ ਨਾ ਤੇ ਦੀਪਕ ਹੈ ਲੇਕਿਨ ਬੁਝਿਆ ਹੋਇਆ ਹੈ ਤੋ ਸਿਰਫ ਨਾਮ ਹੀ ਦੀਪਕ ਰਹਿ ਗਿਆ ਹੈ ਤੇ ਅੰਧੇਰਾ ਹੈ ਤੇ ਅੰਧੇਰਾ ਅੰਧਕਾਰ ਹੈ ਬੁਝੇ ਹੋਏ ਦੀਵੇ ਦੇ ਥੱਲੇ ਹੀ ਅੰਧੇਰਾ ਨਹੀਂ ਆਉਂਦਾ ਚਾਰੋਂ ਪਾਸੇ ਹੀ ਅੰਧੇਰਾ ਹੁੰਦਾ ਹਰ ਪਾਸੇ ਹੀ ਅੰਧੇਰਾ ਹੁੰਦਾ ਬੁਝਿਆ ਹੋਇਆ ਚਿਰਾਗ ਹੈ ਮਨੁੱਖ ਇਹ ਤੇਲ ਦੀਵਾ ਕਿਉਂ ਜਲੇ ਸ੍ਰੀ ਰਾਮ ਅੰਲਾ ਪਹਿਲਾ ਇਸ ਸ਼ਬਦ ਵਿੱਚ ਮੇਰੇ ਪਾਤਸ਼ਾਹ ਨੇ ਦੋ ਰਹਾਉ ਵਰਨਨ ਕੀਤੇ ਨੇ ਇਹ ਤੇਲ ਦੀਵਾ ਕਿਉਂ ਜਲੇ ਰਹਾਉ ਤੁਮਰਾਦ ਹੈ ਠਹਿਰਾਓ ਬਿਸ਼ਰਾਮ ਰਹਾਉ ਦੀ ਪੰਤੀ ਗੁਰਬਾਣੀ ਵਿੱਚ ਸ਼ਬਦ ਦਾ ਸਰਲੇਖ ਹੁੰਦੀ ਹੈ ਅਨਵਾਨ ਹੁੰਦੀ ਹੈ ਇਸ ਸ਼ਬਦ ਦਾ ਅਨਵਾਨ ਹੈ ਇਹ ਤੇਲ ਦੀਵਾ ਕਿਉਂ ਜਲੇ ਪਰ ਇਹ ਐਸਾ ਸ਼ਬਦ ਹੈ ਜਿਹਦੇ ਦੋ ਅਨਵਾਨ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇਚ ਗਾਲਬਨ ਦੋ ਦਰਜਨ ਸ਼ਬਦਾਂ ਤੋਂ ਜ਼ਿਆਦਾ ਹੀ ਨੇ ਜਿਨ੍ਹਾਂ ਵਿੱਚ ਦੋ-ਦੋ ਅਨਵਾਨ ਨੇ ਦੋ-ਦੋ ਰਹਾਉਣੇ ਇਸ ਸ਼ਬਦ ਦੇਚ ਵੀ ਦੋ ਰਹਾਉਣੇ ਪਹਿਲਾ ਇਹ ਤੇਲ ਦੀਵਾ ਕਿਉਂ ਜਲੇ ਹੈ ਤੇ ਮਨੁੱਖ ਦੀਪਕ पर तेल तो बिना है वट तो बिना है ये दीवा वट तो बिना है तेल तो बिना है बुझे होया जाए दूसरा रहा ये तेल दीवा तू जले कर चानन साहिब तो मिले ये तेल है ये वट है और तुम इस तरह चानन कर हजारा पदार्थ जो पे घर विच ਬੇਸ਼ੁਮਾਰ ਚੀਜ਼ਾਂ ਜੋ ਪਈਆਂ ਨੇ ਸਭ ਦਿਖਾਈ ਦੇਣ ਲੱਗ ਪੈਂਦੀਆਂ ਨੇ ਦੀਵਾ ਬੁਝਿਆ ਹੋਇਆ ਹੈ ਹਜ਼ਾਰਾਂ ਚ ਇੱਕ ਵੀ ਨਹੀਂ ਦਿਖਾਈ ਦਿੰਦੀ ਇਸ ਵਾਸਤੇ ਇੱਕ ਸਚਾਈ ਹੈ ਅੰਧੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ ਬਹੁਤ ਵੱਡਾ ਪਰਦਾ ਉੱਚੇ ਉੱਚੇ ਪਹਾੜ ਅੰਧੇਰਾ ਢੱਕ ਦਿੰਦਾ ਨਹੀਂ ਦਿਖਾਈ ਦਿੰਦੇ ਬਨਸਪਤੀ ਬੜੇ ਬੜੇ ਜੰਗਲ ਬਾਗ ਬਗੀਚੇ ਸਭ ਨੂੰ ਅੰਧੇਰਾ ਢੱਕ ਦਿੰਦਾ ਹੈ ਉਹ tinha ਉਹ tinha ਬਿਲਡਿੰਗਾ ਇਹ ਮਹਿਲ ਇਹ ਮਨਾਰੇ ਅੰਧੇਰਾ ਸਭ ਨੂੰ ਢੱਕ ਲੈਂਦਾ ਹੈ ਅੰਧੇਰੇ ਚ ਸ਼ਹਿਰ ਨਹੀਂ ਦਿਖਾਈ ਦਿੰਦਾ ਅੰਧੇਰੇ ਜੰਗਲ ਨਹੀਂ ਦਿਖਾਈ ਦਿੰਦੇ ਅੰਧੇਰੇ ਚ ਬਾਗ ਬਗੀਚੇ ਨਹੀਂ ਦਿਖਾਈ ਦਿੰਦੇ ਅੰਧੇਰੇ ਵਿੱਚ ਉਹ ਪਹਾੜ ਨਹੀਂ ਦਿਖਾਈ ਦਿੰਦੇ ਜਿਨ੍ਹਾਂ ਦੀਆਂ ਚੋਟੀਆਂ ਆਸਮਾਨ ਨੂੰ ਬੋਸਾ ਦੇ ਰਹੀਆਂ ਨਹੀਂ ਦਿਖਾਈ ਦਿੰਦੇ ਅੰਧੇਰੇ ਤੋਂ ਵੱਡਾ ਕੋਈ ਪੜਦਾ ਨਹੀਂ ਕੋਈ ਪਰਦਾ ਨਹੀਂ ਹੈ। ਔਰ ਰੋਸ਼ਨੀ ਤੋਂ ਵੱਡੀ ਕੋਈ ਬੇਪੜਦਗੀ ਨਹੀਂ ਹੈ। ਪ੍ਰਕਾਸ਼ ਸਭ ਕੁਝ ਨੂੰ ਮਨਜ਼ਰ ਆਮ ਦੇ ਕਰ ਦਿੰਦਾ ਹੈ। ਇਹ ਪਹਾੜ ਨੇ, ਇਹ ਸ਼ਹਿਰ ਨੇ, ਇਹ ਬਨਸਪਤੀ ਹੈ, ਇਹ ਬਾਗ ਹੈ, ਇਹ ਜੰਗਲ ਨੇ, ਇਹ ਮਨੁੱਖ ਨੇ ਅੰਧੇਰਾ ਹੋ ਜਾਏ। ਔਰ ਇੱਕ ਘਰ ਵਿੱਚ ਕੋਈ 50-60 ਫਰਦ ਬੈਠੇ ਹੋਣ। ਹੋਰ ਅੰਧੇਰੇ 'ਚ ਨਹੀਂ ਦਿਖਾਈ ਦੇਗੀ ਭੈਣ ਕੌਣ ਹੈ ਤੇ ਪਤਨੀ ਕੌਣ ਹੈ ਮਾਂ ਕੌਣ ਹੈ ਤੇ ਪਿਤਾ ਕੌਣ ਹੈ ਅੰਧੇਰਾ ਐਸਾ ਹੈ ਦੂਜੇ ਨੂੰ ਬਰਦਾਸ਼ਤ ਹੀ ਨਹੀਂ ਕਰਦਾ ਅੰਧੇਰੇ 'ਚ ਅੰਧੇਰਾ ਹੀ ਦਿਖਾਈ ਦਿੰਦਾ ਹੈ ਹੋਰ ਕੁਝ ਵੀ ਨਹੀਂ ਦਿਖਾਈ ਦਿੰਦਾ ਜਦ ਅੰਧੇਰਾ ਆਉਂਦਾ ਹੈ ਅੰਧਕਾਰ ਦੂਸਰੇ ਦੀ ਹੋਂਦ ਨੂੰ ਬਰਦਾਸ਼ਤ ਹੀ ਨਹੀਂ ਕਰਦਾ ਅੰਧੇਰਾ ਕਹਿੰਦਾ ਬਸ ਮੈਂ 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 ਅੰਧੇਰੇ ਦੇ ਸਾਹਮਣੇ ਹਜ਼ਾਰਾਂ ਚੀਜ਼ਾਂ ਛੁਪ ਕੇ ਰਹਿ ਗਈਆਂ ਸਭ ਤੋਂ ਭੈੰਕਰ ਰੋਗ ਹੈ ਅੰਧਕਾਰ ਔਰ ਅੰਧਕਾਰ ਹੈ ਅਹੰਕਾਰ ਅਹੰਕਾਰ ਦੇ ਸਾਹਮਣੇ ਤੇ ਨਿਰੰਕਾਰ ਵੀ ਉਹਲੇ ਹੋ ਜਾਂਦਾ ਹੈ ਨਹੀਂ ਦਿਖਾਈ ਦਿੰਦਾ ਨਹੀਂ ਦਿਖਾਈ ਦਿੰਦਾ ਬੜਾ ਪਰਬਲ ਅੰਧਕਾਰ ਭਾਰਤ ਨੇ ਬਹੁਤ ਪ੍ਰਾਚੀਨ ਕਾਲ ਤੋਂ ਮਹਿਸੂਸ ਕੀਤਾ ਹੈ ਮਨੁੱਖ ਦੀ ਜ਼ਿੰਦਗੀ ਵਿੱਚ ਇੱਕੋ ਹੀ ਤਿਵਾਰ ਹੋ ਸਕਦਾ ਹੈ ਔਰ ਨਹੀਂ ਬਾਕੀ ਸਭ ਵਕਤ ਹੀ ਨੇ ਇਕ ਕੋਈ ਤਿਵਾਰ ਮਹਾਨ ਹੈ ਕਿਹੜਾ ਦੀਵਾਲੀ ਦੀਵਾਲੀ ਚਾਨਣਾ ਰੋਸ਼ਨੀ ਔਰ ਮਨੁੱਖ ਦੀ ਜ਼ਿੰਦਗੀ ਰੇਚੀ ਏ ਕੋਈ ਬਦਕਿਸਮਤੀ ਏ ਕਿ ਅਮਾਵਸ ਮਸਿਆ ਅੰਧੇਰਾ ਦੀਵਾਲੀ ਮਸਿਆ ਦੀ ਰਾਤ ਨੂੰ ਆਉਂਦੀ ਏ ਪੂਰਨਮਾਸ਼ੀ ਦਾ ਚੰ드ਰਮਾ ਖਿੜਿਆ ਹੋਇਆ ਏ ਦੀਵੇ ਜਲਾਣ ਦੀ ਲੋੜ ਹੀ ਕੀ ਏ ਦੀਵਿਆਂ ਦੀ ਮਹੰਤਤਾ ਅਮਾਵਸਤੀ ਰਾਤ ਜੋ ਹੈ ਬਣਦੀ ਹੈ ਮਨੁੱਖ ਅਮਾਵਸ ਹੈ ਅਮਾਵਸ ਸਜ ਸਕਦੀ ਹੈ ਅਮਾਵਤਵੀ ਸ਼ਿੰਗਾਰਮਈ ਹੋ ਸਕਦੀ ਹੈ ਅਮਾਵਸ ਵੀ ਦੁਲਹਨ ਬਣ ਸਕਦੀ ਹੈ ਬਸ਼ਰਤੇ ਪ੍ਰਕਾਸ਼ ਦਾ ਰਾਜਾ ਆ ਜਾਏ ਪ੍ਰਕਾਸ਼ ਦਾ ਦੁਲਹਾ ਆ ਜਾਏ ਤਾਂ ਇਹ ਅਮਾਵਸ ਵੀ ਸ਼ਿੰਗਾਰਮਈ ਹੋ ਸਕਦੀ ਹੈ ਪ੍ਰਕਾਸ਼ਮਈ ਹੋ ਸਕਦੀ ਹੈ ਸਜੀ ਹੋਈ ਦੁਲਹਨ ਹੋ ਸਕਦੀ ਹੈ ਭਾਰਤੇ ਮਨੁੱਖ ਨੇ ਐਸਾ ਯਤਨ ਕੀਤਾ ਹੈ અમાਵਸ ਨੂੰ ਹਜ਼ਾਰਾਂ ਦੀਵੇ ਜਲਾ ਕੇ ਰੋਸ਼ਨੀ ਕਰਨ ਦੇ ਚ ਇਹ ਸਫਲ ਹੋ ਗਿਆ ਸਭ ਤੋਂ ਵੱਡਾ ਤਿਵਾਰ ਹੋ ਗਿਆ ਦੀਵਾਲੀ ਪਰ ਜੀਵਨ ਜੋ ਸਵੈਮ ਮਸਿਆ ਦੇ ਚ ਜਮਿਆ ਮਸਿਆ ਦੇ ਚ ਜੀਵਿਆ ਮਸਿਆ ਦੇ ਚ ਮਰਿਆ ਵੀ ਮਸਿਆ ਦੇ ਪਤਾ ਨਹੀਂ ਕਿਤਨੀਆਂ ਦੀਵਾਲੀਆਂ ਵੀ ਮਨੁੱਖ ਬ्यर्थ ਕਰ ਚੁੱਕਿਆ ਹੈ ਕੁਝ ਨਹੀਂ ਪ੍ਰੇਰਨਾ ਲਈ ਕੁਝ ਵੀ ਨਹੀਂ ਪ੍ਰੇਰਨਾ ਲਈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਐ ਮਨੁੱਖ ਹੈਂ ਤੇ ਤੂੰ ਦੀਵਾ ਪਰ ਕਰੀਏ ਕੀ ਬੁਝਿਆ ਹੋਇਆ ਹੈ ਬੁਝਿਆ ਹੋਇਆ ਹੈ ਤੇ ਬੁਝਿਆ ਹੋਇਆ ਕਿਉਂ ਹੈ ਇਤਨੇ ਜਲਦੇ ਦੀਵੇ ਨੇ ਕ੍ਰਿਸ਼ਨ ਦਾ ਦੀਪਕ ਇੱਕ ਦੀਪਕ ਦਾ ਨਾਮ ਕ੍ਰਿਸ਼ਨ ਇੱਕ ਦੀਪਕ ਦਾ ਨਾਮ ਰਾਮ ਇੱਕ ਦੀਪਕ ਦਾ ਨਾਮ ਗੁਰੂ ਨਾਨਕ ਇੱਕ ਦੀਪਕ ਦਾ ਨਾਮ ਮੁਹੰਮਦ ਸਾਹਿਬ ਇੱਕ ਦੀਵਦ ਦਾ ਦੀਪਕ ਦਾ ਨਾਮ ਈਸਾ ਇੱਕ ਦੀਪਕ ਮਹਾਤਮਾ ਬੁੱਧ ਇੱਕ ਦੀਵਕ ਦੀਪਕ ਨੇ ਸਵਾਮੀ ਮਹਾਵੀਰ ਪਤਨੀ ਕਿਤਨੇ ਦੀਪਕ ਕਿਤਨੇ ਦੀਪਕ ਔਰ ਇਹ ਤੇ ਆਮ ਕਹਾਵਤ ਹੈ ਕਿ ਦੀਵੇ ਨਾਲ ਦੀਵਾ ਜਲਾਇਆ ਜਾ ਸਕਦਾ ਹੈ ਜਲਾਇਆ ਜਾ ਸਕਦਾ ਹੈ ਜਲਦਾ ਹੋਇਆ ਦੀਪਕ ਹੀ 부ਜੇ ਦੀਪਕ ਨੂੰ ਜਲਾਉਂਦਾ ਹੈ ਪਰ ਜਲਦੇ ਦੀਵੇ ਸਾਰੇ ਨਾਕਾਰਾ ਸਾਬਤ ਹੋ ਜਾਂਦੇ ਨੇ ਜਦ ਦੀਵੇ ਚ ਤੇਲ ਹੀ ਨਾ ਹੋਵੇ ਤੇ ਵਟ ਨਾ ਹੋਵੇ ਕੀ ਕਰਨਗੇ ਜਲਾਂਦੇ ਰਹੇ ਨੇ ਨਾ ਬੁਝੇ ਹੋਏ ਦੀਵਿਆਂ ਨੂੰ ਇਹ ਅਵਤਾਰੀ ਪੁਰਸ਼ ਉਹਨਾਂ ਦੀ ਰੋਸ਼ਨੀ ਇਹਨਾਂ ਨੂੰ ਰੋਸ਼ਨ ਨਹੀਂ ਕਰ ਸਕੀ ਕਿਉਂਕਿ ਦੀਵਿਆਂ ਚ ਤੇਲ ਨਹੀਂ ਸੀ ਵਟ ਨਹੀਂ ਸੀ ਹਰ ਅਵਤਾਰ ਕਿਸੇ ਹੱਦ ਤੱਕ ਨਾਕਾਮ ਹੋ ਕੇ ਜਗਤ ਤੋਂ ਗਿਆ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਧਰਮ ਚਲਾਵਨ ਸੰਤ ਉਬਾਰਨ ਦੁਸ਼ਟ ਸਵਨ ਕੋ ਮੂਲ ਉਪਾੜਨ ਮਨੁੱਖ ਦੇ ਅੰਦਰ ਜਿਹੜੀ ਦੁਸ਼ਟਪਨਾ ਬਿਰਤੀਆਂ ਨੇ ਇਹਨਾਂ ਸਾਰਿਆਂ ਦੀ ਮੈਂ ਜੜਾਂ ਪੁੱਟਣੀਆਂ ਨੇ ਸਾਰਾ ਅੰਧਕਾਰ ਨਾਸ ਕਰਨਾ ਹੈ ਕਵੀ ਤੁਲਸੀ ਵੀ ਕਹਿੰਦੇ ਨੇ ਜਬ ਜਬ ਹੋਏ ਧਰਮ ਕੀ ਹਾਨੀ ਬਾੜੇ ਅਸਵ ਅਧਮ ਅਬਮਾਨੇ ਤਬ ਤਬ ਵਿਵਦਧਰ ਪ੍ਰਭੂ ਸ਼ਰੀਰਾ ਅਰੇ ਕਿਰਪਾ ਦੇ ਸੱਜਣ ਪੀਰਾ ਜਜ ਜਦ ਅਧਰਮ ਦੇ ਹਾਨੀ ਆਉਂਦੀ ਹੈ ਕੋਈ ਮਹਾਨ ਧਰਮ ਦਾ ਦੀਪਕ ਆ ਜਾਂਦਾ ਹੈ ਇਹਨਾਂ ਬੁਝੇ ਆਆਂ ਦੀਵਿਆਂ ਨੂੰ ਜਲਾਉਣ ਵਾਸਤੇ ਪਰ ਧਰਮ ਦੀ ਹਾਨੀ ਤੇ ਹੋ ਰਹੀ ਹੈ ਔਰ ਰੋਜ਼ ਰੋਜ਼ ਇਹ ਹਾਨ ਵੱਧਾ ਜਾ ਰਿਹਾ ਲਾਭਤ ਕੋਈ ਨਹੀਂ ਨਹੀਂ ਠੀਕ ਹੈ ਤੁਲਸੀ ਦੀ ਸਰਦਾ

ਜਿਸ ਲਈ ਜਨਮ ਦਿਨ ਬਣ ਜਾਏ ਅੰਧੇਰੇ ਲਈ ਜੀਵਣਾ ਜਿਸ ਲਈ ਨਚਣਾ ਤੇ ਟਪਣਾ ਬਣ ਜਾਏ ਐਸਾ ਬੁਝਿਆ ਹੋਇਆ ਦੀਵਾ ਫਿਰ ਫਿਕਰ ਨਹੀਂ ਕਰ ਸਕਦਾ ਮੇਰੇ ਵਿੱਚ ਤੇਲ ਨਹੀਂ ਹੈ ਵਟ ਨਹੀਂ ਹੈ ਐਸੇ ਦੀਵਿਆਂ ਨੇ ਕਈ ਦਫਾ ਇਹਨਾਂ ਜਲਦੇ ਦੀਵਿਆਂ ਤੇ ਇਲਜ਼ਾਮ ਲਾਇਆ ਹੈ ਮੈਂ ਦੇਖ ਕੇ ਹੈਰਾਨ ਹਾਂ ਇੱਕ ਦੀਵੇ ਨੂੰ ਤੇ ਕਹਿ ਦਿੱਤਾ ਇਹ ਘਰ ਦੇ ਵਿੱਚ ਕਿਉਂ ਜਲ ਰਿਹਾ ਹੈ ਇਹ 14 ਸਾਲ ਬਨਵਾਸ ਨਿਕਲੇ ਜੰਗਲ ਦੇ ਵਿੱਚ ਇਕ ਦੀਵਾ ਤੇ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਵਿੱਚ ਜਲਿਆ। ਸ੍ਰੀ ਕ੍ਰਿਸ਼ਨ ਦਾ ਜਨਮ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਹੋਇਆ। ਇੱਕ ਜਲਦੇ ਚਿਰਾਗ ਨੂੰ ਬਾਬਰ ਨੇ ਆਪਣੀ ਜੇਲ੍ਹ ਵਿੱਚ ਪਾ ਦਿੱਤਾ। ਇੱਕ ਜਲਦੇ ਹੀ ਦੀਵੇ ਨੂੰ ਪ੍ਰਕਾਸ਼ਮਈ ਦੀਪਕ ਨੂੰ ਵਕਤ ਦੀ ਹਕੂਮਤ ਨੇ ਦਿੱਤੀ ਤਵੀ ਤੇ ਬਿਠਾ ਦਿੱਤਾ। ਇਕ ਜਲਦੇ ਹੋਏ ਚਿਰਾਗ ਨੂੰ ਚਾਂਦਨੀ ਚੌਂਕ ਵਿੱਚ ਫੂਕਾਂ ਮਾਰ ਕੇ ਬੁਝਾਣ ਦੀ ਕੋਸ਼ਿਸ਼ ਕੀਤੀ ਗਈ ਬੁਝਾਓ ਬੁਝਾਓ ਪਰ ਕੌਣ ਦੱਸੇ ਕਿ ਦੀਵੇ ਉਹ ਨਾ ਇਹ ਦੀਪਕ ਉਹ ਨਾ ਜਿਸ ਦੇ ਚ ਤੇਲ ਸਵੈਮ ਪ੍ਰਮਾਤਮਾ ਬਣਿਆ ਹੈ ਜਿਸ ਦੇ ਚ ਵਟ स्वयं ईश्वर बने हुए फानूस बन के जिसकी हिफाजत हवा करे वो शमा कब बुझे जिसे रोशन खुदा करे वो किस तरह बुझेगी कि बुझेगा लेकिन इतना तो कहा जा सकता है वो किमे जल सकेगा जिथे तेल नहीं है वट नहीं है जल्दा होया दीपक ते नहीं बुझेगा पर बुझे या दीपक नहीं जल सकेगा अगर तेल नहीं है ਵਟ ਨਹੀਂ ਹੈ ਤਾਂ ਤੇਲ ਕੀ ਹੋ ਸਕਦਾ ਹੈ ਉਹ ਵਟ ਕੀ ਹੈ ਬਾਤੀ ਕੀ ਹੈ ਤਾਂ ਧੰਗੁਰ ਨਾਨਕ ਦੇਵ ਜੀ ਮਹਾਰਾਜ ਪਾਵਨ ਪਵਿੱਤਰ ਵਾਕ ਵਿੱਚ ਇੰਜ ਫਰਮਾਨ ਕਰਦੇ ਨੇ ਬਹੁਤੀ ਪੁਰਾਣ ਕਮਾਈਏ ਭਉ ਵਟ्टी ਇਤ ਤਨ ਲਾਈਏ ਸਚ ਬੋਝਣ ਆਣ ਜਲਾਈਏ ਇਹ ਤੇਲ ਦੀਵਾ ਇਉਂ ਜਲੇ ਕਰ ਚਾਨਣ ਸਾਹਿਬ ਤਉ ਮਿਲੇ ਜਿੰਨੇ ਜਗਤ ਦੇ ਧਾਰਮਿਕ ਗ੍ਰੰਥ ਨੇ ਗੱਲ ਮੰਨ ਲੈ ਐ ਮੁਸਲਮਾਨ ਕੁਰਾਨ ਦੀ ਗੱਲ ਮੰਨ ਲੈ ਘਰ ਵਿੱਚ ਕੁਰਾਨ ਹੈ ਪਰ ਮੁਸਲਮਾਨ ਕੁਰਾਨ ਤੋਂ ਬਿਨਾ ਜੀ ਰਹੇ ਹਨ ਘਰ ਘਰ ਵਿੱਚ ਗੀਤਾ ਦੀਆਂ ਪੋਥੀਆਂ ਹੋ ਸਕਦੀਆਂ ਨੇ ਗੀਤਾ ਦਾ ਪਾਠ ਹੋ ਸਕਦਾ ਹੈ ਪਰ Hindu ਗੀਤਾ ਤੋਂ ਬਿਨਾ ਜੀ ਰਹੇ ਹੈ ਗੁਰਬਾਣੀ ਹੁੰਦੇ ਹਿਆ ਸਿੱਖ ਗੁਰਬਾਣੀ ਤੋਂ ਬਿਨਾ ਜੀ ਰਿਹਾ ਇਸ ਦਾ ਵਿਵਹਾਰ ਦੱਸਦਾ ਹੈ ਇਸ ਦਾ ਆਚਾਰ ਦੱਸਦਾ ਹੈ ਇਹਦੇ ਵਿਵਹਾਰ ਦੇਤੇ ਗੁਰਬਾਣੀ ਦੀ ਮੋਰ ਨਹੀਂ ਹੈ ਇਸ ਦੇ ਆਚਾਰ ਦੇਤੇ ਗੁਰਬਾਣੀ تصਦੀਕ ਨਹੀਂ ਕਰਦੇ ਇਤਨਾ ਇਸਾਈ ਜਗਤ ਪਰ ਬਾਈਬਲ ਤੋਂ ਬਿਨਾ ਜੀ ਰਿਹਾ ਇਤਨਾ ਮਹਾਨ ਇਹ ਬੋਧ ਜਗਤ ਪਰ ਧੰਪਦ ਬਿਨਾ ਜੀ ਰਿਹਾ ਇਹ ਜੈਨ महावीर ਦੇ ਸਮੇਂ ਸਾਰ ਤੋਂ ਬਿਨਾ ਜੀ ਰਹੇ ਨੇ ਇਤਨੇ ਚਿਰਾਗ ਇਤਨੇ ਚਿਰਾਗ ਇਹ ਰੋਸ਼ਨੀ ਤੋਂ ਬਿਨਾ ਕਿਉਂ ਜੀ ਰਹੇ ਨੇ ਵਟ ਨਹੀਂ ਹੈ ਤੇਲ ਨਹੀਂ ਹੈ ਧਰਮ ਗ੍ਰੰਥ ਜੋ ਕਹਿੰਦੇ ਨੇ ਇਹਨਾਂ ਨੂੰ ਮੰਨ ਮੰਨ ਇੱਕ ਇੱਕ ਅੱਖਰ ਨੂੰ ਖਿੜੇ ਮਥੇ ਮੰਨ ਲੈਣਾ ਮੰਨੇਗਾ ਮਨੁੱਖ ਤਾਂ ਹੀ ਜੇ ਕਮ ਸੇ ਕਮ ਇਤਨਾ ਉਹ ਸਮਝੇ ਕਿ ਮੈਂ ਤੋਂ ਇਹ ਅੱਗੇ ਮੈਂ ਤੋਂ ਇਹ ਅੱਗੇ ਅਗਰ ਕ੍ਰਿਸ਼ਨ ਮੇਰੇ ਤੋਂ ਪਿਛੇ ਖੜੇ ਨੇ ਤਾਂ ਮੈਨੂੰ ਉਹਨਾਂ ਦੀ ਕੋਈ ਗੱਲ ਸੁਣਨ ਦੀ ਲੋੜ ਨਹੀਂ ਉਹਨਾਂ ਤੋਂ ਤੇ ਮੈਂ ਹੀ ਅੱਗੇ ਖੜਾ ਜੇ ਗੁਰਨਾانک ਮੈ ਤੋਂ ਪਿਛੇ ਹੀ ਨੇ ਮੇਰੇ ਅੱਗੇ ਨਹੀਂ ਨੇ ਤਾਂ ਮੈਂ ਕਿਉਂ ਉਹਨਾਂ ਦੀ ਗੱਲ ਮੰਨਾਂ ਕਿਉਂ ਉਹਨਾਂ ਦੀ ਗੱਲ ਮੰਨਾਂ ਮੈਂ ਦੇਖਦਾ ਹਾਂ ਮਨੁੱਖ ਨੇ ਰਾਜਨੇਤਿਕਾਂ ਨੂੰ ਵੀ ਅੱਗੇ ਰੱਖਿਆ ਉਹਨਾਂ ਦੀ ਗੱਲ ਵੀ ਮੰਨ ਲੈਂਦੇ ਨੇ ਮਨੁੱਖ ਨੇ ਪਰਿਵਾਰ ਨੂੰ ਵੀ ਅੱਗੇ ਰੱਖਿਆ ਹੈ ਪਤਨੀ ਦੀ ਗੱਲ ਵੀ ਮੰਨ ਲੈਂਦੇ ਨੇ ਔਰ ਪਤਨੀ ਪਤੀ ਦੀ ਗੱਲ ਮੰਨ ਲੈਦੀ ਹੈ ਪਰ ਆ ਪਰਾ ਦੀ ਗੱਲ ਮੰਨ ਲੈਂਦਾ ਹੈ ਇੰਜ ਕਹਿ ਲੋ ਮਨੁੱਖ ਨੇ ਪਰਿਵਾਰ ਅੱਗੇ ਰੱਖਿਆ ਹੋਇਆ ਹੈ ਰਾਜਨੇਤਿਕ ਲੋਕਾਂ ਨੂੰ ਵੀ ਅੱਗੇ ਰੱਖਿਆ ਹੋਇਆ ਹੈ ਮਨੁੱਖ ਦੀ ਜੀਵਨ ਭਰ ਦੀ ਚੇਸ਼ਟਾ ਇਹ ਹੈ ਹਰ અવਤਾਰ ਨੂੰ ਆਪਣੇ ਪਿੱਛੇ ਹੀ ਖੜਾ ਕਰਾਉਣਾ ਜਿਸ ਜਿਸ ਪਾਸੇ ਅਸੀਂ ਚੱਲ ਰਹੇ ਹਾਂ ਉਸ ਪਾਸੇ ਚੱਲਣ ਜਦ ਕੇ ਅਵਤਾਰ ਕਹਿੰਦੇ ਨੇ ਜਿਸ ਪਾਸੇ ਅਸੀਂ ਚੱਲ ਰਹੇ ਹਾਂ ਉਧਰ ਚੱਲੋ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਜੋ ਗੁਰ ਕਹੇ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ ਅਗਰ ਅਵਤਾਰ ਮਨੁੱਖ ਦੇ ਪਿੱਛੇ ਚੱਲਣ ਲੱਗ ਪਏ ਤਾਂ ਫਿਰ ਅਵਤਾਰ ਅਵਤਾਰ ਨਹੀਂ ਹੈ ਅਗਰ ਮਨੁੱਖ मनुख ਦੇ ਪਿੱਛੇ ਚੱਲਣ ਲੱਗ ਪਏ ਤੇ ਮਨੁੱਖ ਮਨੁੱਖ ਨਹੀਂ ਹੈ ਤੇ ਦੇਵਤਾ ਹੈ ਕਿਤੇ ਫਰਿਸ਼ਤਾ ਹੈ ਇਹ ਤੇ ਮਾਨ ਹੋ ਗਿਆ ਲੇਕਿਨ ਦੇਖਣ ਦੇ ਚਾਇਆ ਹੈ ਪਤਨੀ ਪਤੀ ਦੇ ਪਿੱਛੇ ਚੱਲ ਸਕਦਾ ਹੈ ਪਤੀ ਪਤਨੀ ਦੇ ਪਿੱਛੇ ਚੱਲ ਸਕਦੀ ਹੈ ਭਰਾ ਭਰਾ ਦੇ ਪਿੱਛੇ ਚੱਲ ਸਕਦਾ ਹੈ ਸੰਸਾਰ ਰਾਜ ਨੈਤਿਕ ਦੇ ਪਿੱਛੇ ਚੱਲ ਸਕਦਾ ਹੈ ਮਨੁੱਖ અવਤਾਰ ਦੇ ਪਿੱਛੇ ਨਹੀਂ ਚੱਲ ਸਕਦਾ ਜਦ ਕਿ અવਤਾਰਾਂ ਦੀ ਕੋਸ਼ਿਸ਼ ਹੈ ਸਾਡੀ ਆਵਾਜ਼ ਦੀ ਸੇਵ ਚਲੇ आओ ਚਲੇ आओ ਪਹੁੰਚ ਜਾਓਗੇ ਘਰ ਤੱਕ ਤੋਂ ਸਹਿਬ ਕਹਿੰਦੇ ਨੇ ਧਰਮ ਗ੍ਰੰਥਾ ਨੂੰ ਮੰਨ ਲੈਣਾ ਤੇ ਮੰਨ ਕੇ ਉਹਨਾਂ ਨੂੰ ਹਿਰਦੇ ਵਿੱਚ ਧਾਰਨ ਕਰਕੇ ਉਹਨਾਂ ਦਾ ਪਾਠ ਪੜਨ ਰੋਜ਼ ਮਰਹ ਕਰਨਾ ਇਹ ਤੇਲ ਪਾਣਾ ਹੈ ਦੀਵੇ ਦੇ ਵਿੱਚ ਭਉਵੱਟੀ ਇਤਤਨ ਲਾਈਏ ਭਾਵਨਾ ਦੀ ਵਟ ਪਿਆਰ ਦੀ ਬਾਤੀ ਲਾ ਜਿਸ ਨੂੰ ਰੋਜ਼ ਰੋਜ਼ ਯਾਦ ਕਰੀਏ ਪਾਠ ਦੇ ਰਾਹੀ ਬਾਣੀ ਦੇ ਰਾਹੀ ਆਖਰ ਯਾਦ ਇੱਕ ਦਿਨ ਤੇ ਪਿਆਰ ਬਣੇਗੀ ਬਣੇਗੀ ਯਾਦ ਹੀ ਪਿਆਰ ਬਣਦੀ ਹੈ ਇਸ ਦੇ ਤੇ ਮੈਂ ਉਦਾਹਰਣ ਦੇਣਾ ਹਾਂ ਜਿਵੇਂ ਖਾਦਾ ਹੋਇਆ ਭੋਜਨ ਇੱਕ ਦਿਨ ਹੋਂ ਬਣਦਾ ਹੈ ਬਾਰ ਬਾਰ ਕੀਤੀ ਹੋਈ ਯਾਦ ਇੱਕ ਦਿਨ ਪਿਆਰ ਬਣ ਜਾਂਦੀ ਹੈ ਪਿਆਰ ਬਣ ਜਾਂਦੀ ਹੈ ਰੋਜ਼ ਰੋਜ਼ ਦਾ ਪਾਠ ਰੋਜ਼ ਰੋਜ਼ ਦੀ ਇਹ ਧਰਮ ਗ੍ਰੰਥਾਂ ਦੀ ਕਮਾਈ ਇੱਕ ਦਿਨ ਪਿਆਰ ਬਣ ਜਾਂਦੀ ਹੈ। ਤੋਂ ਪਾਠ ਕਰਨਾ ਧਰਮ ਗ੍ਰੰਥਾਂ ਦੀ ਇਸ ਰਚਨਾ ਨੂੰ ਇਸ ਬਾਣੀ ਨੂੰ ਮੰਨਣਾ ਤੇ ਜਪ ਕਰਨਾ ਤੇ ਤੇਲ ਪਾਣਾ ਹੈ। ਪੜ੍ਹਨਾ ਤੇ ਜਪਣ ਵਿੱਚ ਥੋੜਾ ਜਿਹਾ ਅੰਤਰਾ ਹੈ। ਮੈਂ ਪੜ੍ਹਨਾ ਇਸ ਵਾਸਤੇ ਮੈਨੂੰ ਯਾਦ ਹੋਵੇ। ਮੈਂ ਪੜਨਾ ਹੈ ਇਸ ਵਾਸਤੇ ਕਿ ਮੈਨੂੰ ਇਸ ਦੇ ਅਰਥ ਬੋਧ ਆ ਜਾਣ ਮੈਂ ਪੜਨਾ ਹੈ ਇਸ ਵਾਸਤੇ ਕਿ ਮੈਨੂੰ ਪਤਾ ਚਲ ਜਾਏ ਕਿਸ ਅਵਤਾਰ ਕਿਸ ਬਗਤ ਦਾ ਇਹ ਬੋਲ ਹੈ ਪਰ ਮੈਂ ਜਪਣਾ ਹੈ ਇਸ ਵਾਸਤੇ ਜਪਣਾ ਹੈ ਕਿ ਮੈਂ ਸ਼ਬਦ ਦਾ ਰੂਪ ਹੋ ਜਾਵਾਂ ਇਸ ਬਾਣੀ ਦਾ ਰੂਪ ਹੋ ਜਾਵਾਂ ਜਪਣ ਲਗਿਆ ਬਾਣੀ ਦਾ ਵਾਕ ਦਾ ਕੰਠ ਹੋਣਾ ਬੜਾ ਲਾਜ਼ਮੀ ਹੈ ਕਿਉਂਕਿ ਉੱਥੇ ਜਪਣਾ ਉਸ ਨੂੰ ਕਹਿੰਦੇ ਨੇ ਕਿ ਜ਼ਬਾਨ ਉਚਾਰਨ ਕਰੇ ਤੇ ਫਿਰ ਮਨ ਸੁਣੇ ਪੜਨਾ ਉਸਨੂੰ ਕਹਿੰਦੇ ਨੇ ਮੈਂ ਸਾਹਮਣੇ ਦੇਖ ਰਿਹਾ ਧਿਆਨ ਬਾਹਰ ਹੈ ਪਰ ਜਪਣਾ ਉਸਨੂੰ ਕਹਿੰਦੇ ਨੇ ਹੁਣ ਧਿਆਨ ਅੰਤਰਮੁਖੀ ਹੈ ਹੁਣ ਸੁਣਨਾ ਆਰੰਭ ਹੋ ਗਿਆ ਮੈਂ ਪੜਨਾ ਇਸ ਵਾਸਤੇ ਹੈ ਬਾਣੀ ਦੀ ਸਮਝ ਪੈ ਜਾਏ ਮੈਂ ਜਪਣਾ ਇਸ ਵਾਸਤੇ ਕਿ ਮੈਂ ਬਾਣੀ ਦਾ ਰੂਪ ਹੋ ਜਾਵਾਂ ਪ੍ਰਕਾਸ਼ਮਈ ਹੋ ਜਾਵਾਂ ਪਉਠੀ ਪੁਰਾਣ ਕਮਾਈਏ ਸੱਚ ਭੋਜਨ ਆਣ ਜਲਾਈਏ ਇਹ ਤੇਲ ਦੀਵਾ ਸਾਹਿਬ ਲੈ ਮਲੇ ਜੈਸੇ ਤੂੰ ਭਾਵਨਾ ਦੀ ਬਾਤੀ ਪਾਏਗਾ ਪਿਆਰ ਦੀ ਬਾਤੀ ਪਾਏਗਾ ਔਰ ਧਰਮ ਗ੍ਰੰਥਾਂ ਦੇ ਪਾਠ ਪठन ਦਾ ਤੇਲ ਪਾਏਗਾ ਯਕੀਨ ਜਾਨੋ ਜਿਸ ਵੀ ਅਵਤਾਰ ਦੀ ਸ਼ਮਾ ਤੇਰੇ ਨਾਲ ਛੋ ਗਈ ਤੂੰ ਰੋਸ਼ਨ ਹੋ ਜਾਏਂਗਾ ਪ੍ਰਕਾਸ਼ਮਈ ਹੋ ਜਾਏਗਾ ਸਾਰੇ ਰੋਗ ਭਜ ਜਾਣਗੇ ਅੰਧੇਰਾ ਹੀ ਰੋਗ ਹੈ ਅੰਧੇਰੇ ਦੇ ਨਾ ਸੌਂਦਿਆ ਹੋਇਆ ਸਾਰਾ ਸੁਪਨ ਉਜਾਗਰ ਹੋ ਜਾਏਗਾ ਸਾਰੀ ਦੌਲਤ ਤੇਰੇ ਸਾਹਮਣੇ ਆ ਜਾਏਗੀ ਪਰ ਅੰਧੇਰੇ ਦੇ ਹੁੰਦਿਆਂ ਇਹ ਸਾਰਾ ਸੁਪਨ ਡਕ ਜਾਏਗਾ ਸਾਰੀ ਦੌਲਤ ਤੇ ਪਰਦਾ ਪੈ ਜਾਏਗਾ ਸਾਰੇ ਸੁੱਖਾਂ ਤੇ ਪਰਦਾ ਪੈ ਜਾਏਗਾ ਸਾਰੇ ਅਨੰਦ ਤੇ ਪਰਦਾ ਪੈ ਜਾਏਗਾ ਔਰ ਅੰਧੇਰਾ ਰੋਗ ਦੀ ਤਰ੍ਹਾਂ ਭਿਆੰਕਰ ਭਟਕਣਾ ਦੀ ਤਰ੍ਹਾਂ ਠੋਕਰਾਂ ਦੀ ਤਰ੍ਹਾਂ ਤੇਰੇ ਸਾਹਮਣੇ ਆ ਜਾਏਗਾ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਹੀ ਚਾਨਣੇ ਦੀ ਔਸਧੀ ਸਮਸਤ ਸੰਸਾਰ ਵਿੱਚ ਵੰਡਦੇ ਰਹੇ ਔਰ ਕਹਿੰਦੇ ਰਹੇ ਅંધੇਰਾ ਰੋਗ ਹੈ ਅંધੇਰਾ ਰੋਗ ਹੈ ਰੋਸ਼ਨੀ ਔਸ਼ਦੀ ਹੈ ਗਿਆਨ ਔਸ਼ਦੀ ਹੈ ਇਸ ਵਾਸਤੇ ਹਰ ਬਸ਼ਰ ਦੀ ਰਸਨਾ ਤੋਂ ਨਿਕਲਿਆ ਬਾਬਾ ਵੈਦ ਰੋਗੀਆਂ ਦਾ ਬਾਬਾ ਵੈਦ ਰੋਗੀਆਂ ਦਾ ਸਾਬ ਕਹਿੰਦੇ ਦਰਦ ਹੋਵੇ ਦੁੱਖ ਰਹੇ ਸਰੀਰ ਐਸਾ دارو ਲਗੇ ਨਾ ਵੇਰ ਸੰਸਾਰ ਦੇ ਚਿਤਨੀਆਂ ਔਸ਼ਦੀਆਂ ਮੌਜੂਦ ਨੇ ਪਰ ਦੁੱਖ ਮੌਜੂਦ ਨੇ रोग मौजूद ने कारण औषधि एक रोग ਨੂੰ ਦਬਾਉਂਦੀ ਹੈ ਦੂਸਰੇ ਨੂੰ ਪੈਦਾ ਕਰਦੀ ਹੈ ਦੂਸਰੇ ਨੂੰ ਦਬਾਉਂਦੀ ਹੈ ਤੀਸਰੇ ਨੂੰ ਪੈਦਾ ਕਰਦੀ ਹੈ ਇਸ ਸਚਾਈ ਨੂੰ ਹੁਣ ਡਾਕਟਰ ਵੈਦ ਕਬੂਲ ਕਰਨ ਲੱਗ ਪੈਣਾ ਹੈ ਠੀਕ ਹੈ ਜਿਸ ਰੋਗ ਦੀ ਪੀੜਾ ਹੋ ਰਹੀ ਹੈ ਉਸ ਰੋਗ ਨੂੰ ਦਬਾ ਦਿੱਤਾ ਔਰ ਜਿੰਨੀ ਮਿਕਦਾਰ ਦੇ ਚ ਪੀੜਾ ਇੱਕ ਰੋਗ ਦਬਦਾ ਹੈ ਿਤਨੀ ਮਿਕਦਾਰ ਦੇ ਚ ਦੂਸਰਾ ਰੋਗ ਪੈਦਾ ਹੁੰਦਾ ਹੈ ਉਦੀ ਪੈਦਾਇਸ਼ ਹੁੰਦੀ ਹੈ। ਤਾਂ ਸਾਰਾ ਜੀਵਨ ਰੋਗ ਦੇ ਵਿੱਚ ਬਤੀਤ ਹੋ ਜਾਂਦਾ ਹੈ। ਧੰਗੁਰ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕ ਐਸਾ دارو ਵੀ ਹੈ, ਐਸਾ دارو ਲੋੜ ਲੋ ਜਿਤ ਵੰਨੇ ਰੋਗਾ ਘਾਣ। ਇਹ ਰੋਗਾ ਦਾ ਸਾਰਾ ਘਾਣ ਹੀ ਖਤਮ ਹੋ ਜਾਂਦਾ ਹੈ। ਜਨਮ ਜੀਵਨ ਤੇ ਮਰਨ ਤੇ ਨਹੀਂ ਮਿਟ ਜਾਂਦੇ ਨੇ। ਇਹ ਹੀ ਰੋਗਾ ਦਾ ਖਾਣ ਹੈ। ਇਹੀ ਰੋਗਾਂ ਦਾ ਇਕੱਠ ਹੈ ਔਰ ਇਹ ਸਾਰੇ ਦੇ ਸਾਰੇ ਨਾਸ ਹੋ ਸਕਦੇ ਨੇ ਆਤਮ ਪ੍ਰਕਾਸ਼ ਨਾਲ ਆਤਮ ਚਿੰਤਨ ਦੇ ਨਾਲ ਸਾਰਾ ਅੰਧਕਾਰ ਦਾ ਰੋਗ ਖਤਮ ਹੋ ਸਕਦਾ ਹੈ ਔਰ ਜ਼ਿੰਦਗੀ